ਆਉਂਦੇ ਜਾਪ ਰਹੇ ਸੁੱਖਾਂ ਭਰੇ ਹਵਾ ਦੇ ਬੁੱਲੇ।
ਆਉਂਦੇ ਜਾਪ ਰਹੇ ਸੁੱਖਾਂ ਭਰੇ।
ਆਉਂਦੇ ਜਾਪ ਰਹੇ ਸੁੱਖਾਂ ਭਰੇ ਹਵਾ ਦੇ ਬੁੱਲੇ।
ਹੈ ਆਉਂਦੇ ਜਾਪ ਰਹੇ ਸੁੱਖਾਂ ਭਰੇ ਹਵਾ ਦੇ ਬੁੱਲੇ।
ਹੈ ਆਉਂਦੇ ਜਾਪ ਰਹੇ ਸੁੱਖਾਂ ਭਰੇ ਹਵਾ ਦੇ ਬੁੱਲੇ। ਇਸ ਧਰਤੀ ਤੇ ਆ ਕੇ ਸਾਰੇ ਦੁੱਖ ਮੁਸੀਬਤ ਭੁੱਲੇ।
ਇਸ ਧਰਤੀ ਤੇ ਆ ਕੇ ਸਾਰੇ ਦੁੱਖ ਮੁਸੀਬਤ ਭੁੱਲੇ।
ਇਸ ਧਰਤੀ ਤੇ ਆ ਕੇ
ਸਾਰੇ ਦੁੱਖ ਮੁਸੀਬਤ ਭੁੱਲੇ। ਇਸ ਧਰਤੀ ਤੇ ਆ ਕੇ ਸਾਰੇ ਦੁੱਖ ਮੁਸੀਬਤ ਭੁੱਲੇ।
ਜਾਏ ਬਿਨ ਸਰਦਾ
ਮੈਨੂੰ ਮਹਿਕ ਪੁਰੀ ਦੀ ਆਉਂਦੀ ਅਨੰਦਪੁਰ ਦੀ।
ਸਾਨੂੰ ਸਿੱਖ ਸੰਗਤਾਂ ਨੇ ਇੱਥੇ ਜੋ ਜਲਪਾਨ ਕਰਾਇਆ।
ਸਾਨੂੰ ਸਿੱਖ ਸੰਗਤਾਂ ਨੇ ਇੱਥੇ ਜੋ ਜਲਪਾਨ ਕਰਾਇਆ।
ਸਾਨੂੰ ਸਿੱਖ ਸੰਗਤਾਂ ਨੇ।
ਪੈਦਲ ਮਾਰਚ ਚੱਲ ਰਿਹਾ। 21 ਦਸੰਬਰ ਨੂੰ ਅਨੰਦਪੁਰ ਸਾਹਿਬ ਤੋਂ ਜੋ ਹਰੇਕ ਸਾਲ ਦੀ ਤਰ੍ਹਾਂ ਕੱਢਿਆ ਜਾ ਰਿਹਾ ਹੈ। ਅੱਜ ਤੋਂ 30 ਸਾਲ ਪਹਿਲਾਂ ਬਾਬਾ ਜੋਰਾ ਸਿੰਘ ਜੀ, ਹੁਣ ਉਹਨਾਂ ਦੇ ਪੋਤੇ ਬਾਬਾ ਕੁਲਵੰਤ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਨਗਰ ਕੀਰਤਨ ਚੱਲ ਰਿਹਾ। ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਉਹਨਾਂ ਨੂੰ। ਹਰੇਕ ਸਾਲ ਦੀ ਤਰ੍ਹਾਂ ਅਸੀਂ ਆਉਂਦੇ ਆ ਇਹ। ਅਸੀਂ ਸੰਗਤਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੰਨੀ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਨਾਲ ਚੱਲ ਰਹੀਆਂ ਨੇ। ਇੱਥੋਂ ਅਸੀਂ ਸੰਗਤਾਂ ਟਿੱਬੇ ਤੱਕ ਜਾਣਗੀਆਂ, ਉੱਥੋਂ ਅਸੀਂ ਵਾਪਸ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਗੁਰਦੁਆਰਾ ਸ੍ਰੀ ਮਹਿਤੀਆਣਾ ਸਾਹਿਬ ਤੋਂ, ਜੋ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਮਹਿਤੀਆਣਾ ਸਾਹਿਬ ਨੂੰ ਜਾਂਦਾ ਹੈ, ਜੋ ਪੜਾਅ ਦਰ ਪੜਾਅ ਹੁੰਦਾ ਹੋਇਆ ਅੱਜ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਰਾਤ ਦੀ ਸਟੇ ਸੀ, ਉਸ ਤੋਂ ਉਪਰੰਤ ਆਰੰਭ ਹੋ ਕੇ ਇਹ ਡੇਹਲੋਂ ਰੋਡ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ ਹੈ। ਅੱਜ ਸੰਗਤਾਂ ਵਾਸਤੇ ਖੀਰਾਂ ਦੇ ਲੰਗਰ ਲਾਏ ਗਏ ਹਨ ਔਰ ਅਸੀਂ ਇੱਥੇ ਪਹੁੰਚਣ ਤੇ ਨਗਰ ਕੀਰਤਨ ਨੂੰ ਅਤੇ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਬਾਬਾ ਲੱਖਾ ਸਿੰਘ ਜੀ ਦਾ ਐਡਾ ਵੱਡਾ ਉਪਰਾਲਾ ਕਰਨ ਤੇ, ਇਹਨਾਂ ਦਾ ਸਾਹਨੇਵਾਲ ਆਇਆਂ ਤੇ ਪਹੁੰਚਣ ਤੇ ਸਾਡੇ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਡੇਹਲੋਂ ਰੋਡ ਪਾਤਸ਼ਾਹੀ 10 ਤੋਂ ਸਾਰੀ ਸਮੂਹ ਸੰਗਤ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਧੰਨਵਾਦ ਕਰਦਾ। ਇਹਨਾਂ ਇੱਥੋਂ ਲੰਗਰਾਂ ਦੀਆਂ ਸੇਵਾ ਕਰ ਰਹੀਆਂ ਦੁਕਾਨਦਾਰ, ਮਾਰਕੀਟ ਦੀਆਂ ਸੰਗਤਾਂ। ਇਹਨਾਂ ਦੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਕਿ ਅੱਜ ਬਾਬਾ ਲੱਖਾ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਆਏ ਨੇ ਔਰ ਸੰਗਤਾਂ ਸਾਰੀਆਂ ਤੁਰ ਕੇ ਇਲਾਕੇ ਦੀਆਂ ਪਰਿਕਰਮਾ ਕਰਦੀਆਂ ਹੋਈਆਂ ਅਨੰਦਪੁਰ ਸਾਹਿਬ ਤੋਂ ਪਿੰਡ ਅਨੰਦਪੁਰ ਵਿਖੇ, ਅਨੰਦਪੁਰ ਸਾਹਨੇਵਾਲ ਵਿਖੇ ਅੱਜ ਨਗਰ ਕੀਰਤਨ ਪਹੁੰਚਿਆ। ਡੇਹਲੋਂ ਰੋਡ ਦੀ ਸਮੂਹ ਦੁਕਾਨਦਾਰ ਵੀਰ, ਸਾਡੇ ਜਿੰਨੇ ਵੀ ਮੁਹੱਲੇ ਵਾਲੇ ਵੀਰ ਨੇ, ਜਿੰਨੀ ਵੀ ਸਾਡੀ ਸੰਗਤ ਆ, ਪਹਿਲਾਂ ਤਾਂ ਅਸੀਂ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਬੜੀ ਸੰਗਤ ਦੇ ਵਿੱਚ ਸ਼ਰਧਾ, ਜੋ ਇਹ ਸਭਾ ਦੇ ਦਿਨ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੇ ਆਪਾਂ ਦਿਹਾੜੇ ਮਨਾ ਰਹੇ ਹਾਂ ਔਰ ਖੀਰ ਦੇ ਲੰਗਰ, ਚਾਹ ਦੇ ਲੰਗਰ ਔਰ ਬੜੀ ਵਧੀਆ ਜਿਹੜਾ ਬਾਬਾ ਲੱਖਾ ਸਿੰਘ ਜੀ ਉਹਨਾਂ ਦੇ ਨਾਲ ਜਿੰਨੀ ਵੀ ਉਹਨਾਂ ਦੀ ਸੰਪਰਦਾਇ ਆਈ ਆ ਔਰ ਕੀਰਤਨ ਦੁਆਰਾ ਸਾਰੀ ਸੰਗਤ ਨੂੰ ਉਹਨਾਂ ਨੇ ਇੱਕ ਇੱਥੇ ਪੜਾਅ ਲਾ ਕੇ ਨਿਹਾਲ ਕੀਤਾ। ਔਰ ਮੈਂ ਇਹੀ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ, ਜੋ ਕਿ ਗੁਰਸਿੱਖੀ ਦਾ ਗੁਰੂ ਸਾਹਿਬ ਨੇ ਫਲਸਫਾ ਜੋ ਸੀਗਾ ਇਹ, ਅਸੀਂ ਸਾਰੇ ਉਹਦੇ ਪੂਰਨਿਆਂ ਤੇ ਚੱਲੀਏ। ਮੈਂ ਆਪਣੇ ਕੰਨੀਓਂ, ਆਪਣੇ ਇਲਾਕੇ ਦੀਆਂ ਸੰਗਤਾਂ ਕੰਨੀਓਂ ਸਾਰੀ ਇੱਥੇ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।